ਭਾਈ ਸਾਡਾ ਬਰੂਨੋ ਬੜਾ ਤੰਗ ਕਰਦਾ, ਪਤਾ ਨਹੀਂ ਕਿੱਧਰ ਨੂੰ ਲੰਘ ਗਿਆ, ਇੱਧਰ ਆਇਆ ਸੀ। ਬਰੂਨੋ, ਉਹ ਫਿਰਦਾ, ਦੇਖੋ ਕਿੱਥੇ ਫਿਰਦਾ। ਉਹ ਫਿਰਦਾ, ਸ਼ਾਇਦ ਦੀਂਹਦਾ ਹੋਵੇ, ਉਹ ਫਿਰਦਾ ਪੂੰਛ ਹਿਲਾਉਂਦਾ। ਠਹਿਰ ਜਾ, ਠਹਿਰ ਜਾ, ਪੋਟੀ ਕਰਕੇ ਆਇਆ ਉਹਨਾਂ ਦੇ। ਤੈਨੂੰ ਕੁੱਟਣਗੇ, ਖੜ ਜਾ ਫਿਰ, ਮੈਨੂੰ ਆ ਲੈਣ ਦੇ। ਇੱਧਰ ਆ ਜਾ, ਇੱਧਰ। ਤੇਰੇ ਇੱਕ ਦਿਨ ਡਲਾ ਮਾਰਿਆ ਤੀ ਇਹਨਾਂ ਨੇ ਨਾ। ਚੱਲ ਚੱਲ ਚੱਲ। ਚੱਲ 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 ਚੱਲ, ਗੁੱਸਾ ਜਿਹਾ ਫੇਰ ਦਿਖਾਈਂ। ਚੱਲ। ਜਮਾ ਨਹੀਂ ਡਰਦਾ ਹੈਗਾ। ਇੱਧਰ ਤਾਂ ਸਫਾਈ ਰੱਖਦਾ ਹੈਗਾ। ਉੱਧਰ ਕਰਕੇ ਆਉਂਦਾ ਸਾਰਾ ਕੁਛ, ਇੱਧਰ ਸਫਾਈ ਰੱਖਦਾ। ਇਹਨਾਂ ਕੱਖਾਂ ਜਿਹਾਂ ਨੂੰ ਇਕੱਠੇ ਕਰਕੇ ਅੱਗ ਲਾ ਦਾਂਗੇ ਇੱਕ ਥਾਵੇਂ ਨਾ। ਠਹਿਰ ਜਾ। ਨਾਲੇ ਮੈਥੋਂ ਡਰਦਾ ਵੀ ਮੇਰੇ ਮਗਰ ਦੀ ਮਾਰੇ ਨਾ। ਕੁਛ ਨਹੀਂ ਕਹਿੰਦੀ, ਹੁਣ ਨਹੀਂ ਕੁਛ ਕਹਿੰਦੀ ਪੁੱਤ, ਉੱਧਰ ਨਾ ਜਾਇਆ ਕਰ। ਉੱਧਰ ਤੇਰੇ ਮਗਰ ਦੇ ਕੁੱਤਾ ਪੈ ਗਿਆ। ਬਰੂਨੋ, ਫਿਰ ਤੇਰੇ ਖੁਰਕ ਹੋਣ ਲੱਗ ਜਾਂਦੇ, ਤੂੰ ਵੜਦਾ ਬਹੁਤ ਉਸ ਚ ਹੈਗਾ। ਦੇਖੋ ਰੇਸ, ਇਹਨੂੰ ਪਤਾ ਨਹੀਂ ਲੱਗਿਆ ਤੁਹਾਡਾ।